ਅੱਜ ਦੇ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਵਿੱਚ ਜਿੱਥੇ ਹੜ੍ਹਾਂ ਬਾਰੇ ਜਾਣਕਾਰੀ ਬਾਰੇ ਗੱਲਬਾਤ ਕਰਾਂਗੇ, ਉੱਥੇ ਆਪਾਂ ਜਿਹੜਾ ਕੇਂਦਰ ਸਰਕਾਰ ਵੱਲੋਂ ਪੰਜਾਬ ਨੂੰ ਸਭ ਤੋਂ ਜ਼ਿਆਦਾ ਆਉਣ ਵਾਲੇ ਫਲੱਡਾਂ ਦੇ ਹਿੱਸੇ ਵਿੱਚ ਐਲਾਨਿਆ ਆ, ਉਹਦੇ ਬਾਰੇ ਵੀ ਗੱਲ ਕਰਾਂਗੇ। ਅੱਜ ਜਿਹੜੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਮੀਟਿੰਗ ਹੋਈ ਆ, ਉਹਦੇ ਬਾਰੇ ਵੀ ਗੱਲ ਕਰਾਂਗੇ। ਤੇ ਧੁੱਸੀ ਬੰਨ੍ਹ ਦਾ ਜਿਹੜਾ ਖਤਰਾ ਲਗਾਤਾਰ ਬਣਿਆ ਹੋਇਆ ਆ, ਔਰ ਉਹਦੇ ਬਾਰੇ ਵੀ ਗੱਲ ਕਰਾਂਗੇ। ਔਰ ਇਸ ਤੋਂ ਇਲਾਵਾ ਸਭ ਤੋਂ ਵੱਧ ਜਿਹੜਾ ਆ ਪੰਜਾਬ ਵਿੱਚ ਨਸ਼ੇ ਦੀ ਜਿਹੜੀ ਬਰਾਮਦਗੀ ਹੋਈ ਆ, ਉਹ ਦੂਜੇ ਸਟੇਟਾਂ ਨਾਲੋਂ ਸਭ ਤੋਂ ਜ਼ਿਆਦਾ ਆ, ਇਹਦੇ ਬਾਰੇ ਵੀ ਗੱਲ ਕਰਾਂਗੇ। ਔਰ ਜਿਹੜੀ ਪੰਜਾਬ ਵਿੱਚ ਗੈਰ ਕਾਨੂੰਨੀ ਮਨੁੱਖੀ ਤਸਕਰੀ ਹੋ ਰਹੀ ਆ ਔਰ ਕਈ ਦਹਾਕਿਆਂ ਤੋਂ ਇਹ ਕੰਮ ਜਿਹੜਾ ਚੱਲਦਾ ਆ ਰਿਹਾ ਆ, ਉਹਦੇ ਬਾਰੇ ਵੀ ਆਪਾਂ ਗੱਲਬਾਤ ਜਿਹੜੀ ਆ ਉਹ ਕਰਾਂਗੇ। ਲੇਕਿਨ ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ, ਹੜ੍ਹਾਂ ਬਾਰੇ ਜਾਣਕਾਰੀ ਪ੍ਰਾਪਤ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਇਸ ਵੇਲੇ ਜਿਹੜਾ ਧੁੱਸੀ ਬੰਨ੍ਹ ਹੈ, ਉਹਦਾ ਖਤਰਾ ਬਣਿਆ ਹੋਇਆ ਆ। ਪਾਣੀ ਦਾ ਵਹਾਅ ਜਿਹੜਾ ਆ ਉਹ ਬਹੁਤ ਦੂਸਰੇ ਪਾਸਿਆਂ ਤੱਕ ਵੱਲ ਵੀ ਚੱਲ ਰਿਹਾ ਆ, ਜਿਹਦੇ ਕਰਕੇ ਇਲਾਕੇ ਦੇ ਲੋਕਾਂ ਦੇ ਵਿੱਚ ਇੱਕ ਦਹਿਸ਼ਤ ਦਾ ਵਾਤਾਵਰਨ ਜਿਹੜਾ ਉਹ ਬਣਿਆ ਹੋਇਆ ਹੈ। ਬੇਸ਼ੱਕ ਧੁੱਸੀ ਬੰਨ੍ਹ ਨੂੰ ਟੁੱਟਣ ਤੋਂ ਬਚਾਉਣ ਦੇ ਲਈ ਸਮਾਜ ਸੇਵੀ ਜਥੇਬੰਦੀਆਂ, ਪੰਜਾਬ ਸਰਕਾਰ ਬੜੇ ਯਤਨ ਕਰ ਰਹੀਆਂ ਆ, ਪਰ ਅਜੇ ਇਹ ਜਿਹੜੇ ਹੜ੍ਹਾਂ ਦਾ ਪਾਣੀ ਹੁੰਦਾ ਆ, ਇਹਦੀ ਵਹਾਅ ਦਾ ਕੁਝ ਵੀ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਕਿ ਇਸ ਪਾਣੀ ਦੇ ਵਹਾਅ ਨੇ ਕਿਹੜੇ ਪਾਸੇ ਮੁੜਨਾ ਆ ਜਾਂ ਕਿਹੜੇ ਪਾਸੇ ਨਹੀਂ ਮੁੜਨਾ। ਹੁਣ ਇਹ ਧੁੱਸੀ ਬੰਨ੍ਹ ਦਾ ਜਿਹੜਾ ਡਰ ਆ, ਉਹ ਆਮ ਲੋਕਾਂ ਵਿੱਚ ਸਭ ਤੋਂ ਵੱਧ ਬਣਿਆ ਹੋਇਆ ਆ। ਔਰ ਇਹ ਦੇਖਣਾ ਅਜੇ ਬਾਕੀ ਆ ਕਿ ਆਉਣ ਵਾਲੇ ਸਮੇਂ ਦੇ ਦੌਰਾਨ ਇਹ ਧੁੱਸੀ ਬੰਨ੍ਹ ਦਾ ਖਤਰਾ ਟਲਦਾ ਆ ਜਾਂ ਇਹ ਹੋਰ ਭਿਆਨਕ ਰੂਪ ਜਿਹੜਾ ਉਹ ਧਾਰਨ ਕਰਦਾ ਆ। ਔਰ ਇਸੇ ਦੌਰਾਨ ਜਿਹੜੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਅੱਜ ਟੈਕਨੀਕਲ ਕਮੇਟੀ ਦੀ ਮੀਟਿੰਗ ਹੋਈ ਸੀ, ਉਹਦੇ ਵਿੱਚੋਂ ਪੰਜਾਬ ਨੇ ਆਪਣਾ ਸਪਸ਼ਟ ਸਟੈਂਡ ਦੱਸਦਿਆਂ ਕਿਹਾ ਕਿ ਭਾਖੜਾ ਬਿਆਸ ਬੋਰਡ ਵੱਲੋਂ ਹੋਰ ਪਾਣੀ ਛੱਡਣ ਤੋਂ ਬਿਲਕੁਲ ਸਰਕਾਰ ਵੱਲੋਂ ਨਾਂਹ ਕਰ ਦਿੱਤੀ ਗਈ ਆ ਔਰ ਜਿਹਦੇ ਨਾਲ ਬੋਰਡ ਜਿਹੜਾ ਉਹ ਸਹਿਮਤ ਹੋ ਚੁੱਕਾ ਆ। ਭਾਖੜਾ ਜਿਹੜਾ ਪਾਣੀ ਆ, ਇਹਦਾ ਪੱਧਰ ਜਿਹੜਾ ਇਸ ਵੇਲੇ 1677 ਫੁੱਟ ਹੈ। ਲੇਕਿਨ ਡੈਮ ਜਿਹੜਾ ਆ, ਇਹ ਸਤਲੁਜ ਦਰਿਆ ਵਿੱਚ 40,000 ਕਿਊਸਕ ਪਾਣੀ ਜਿਹੜਾ ਉਹਦੇ ਵੱਲ ਨੂੰ ਛੱਡਿਆ ਜਾ ਰਿਹਾ ਆ, ਸਤਲੁਜ ਦਰਿਆ ਵੱਲ ਨੂੰ। ਔਰ ਦੇਖਣਾ ਅਜੇ ਇਹ ਆ ਕਿ ਇਹ ਅੱਗੇ ਜਾ ਕੇ ਕੀ ਗੁੱਲ ਖਿਲਾਉਂਦਾ ਆ, ਕੀ ਗੁੱਲ ਨਹੀਂ ਖਿਲਾਉਂਦਾ, ਜਾਂ ਇਹਦੇ ਤੋਂ ਉਪਰੰਤ ਵੀ ਜਿਹੜੀਆਂ ਹੜ੍ਹ ਪੀੜਤ ਇਲਾਕਿਆਂ ਵਿੱਚ ਬਿਮਾਰੀਆਂ ਫੈਲ ਰਹੀਆਂ, ਉਹਨਾਂ ਦੇ ਕਾਰਨ ਵੀ ਪੰਜਾਬ ਦੇ ਲੋਕਾਂ ਦੇ, ਹੜ੍ਹ ਪ੍ਰਭਾਵਿਤ ਏਰੀਏ ਦੇ ਲੋਕਾਂ ਵਿੱਚ ਇੱਕ ਦਹਿਸ਼ਤ ਦਾ ਵਾਤਾਵਰਣ ਹੈ। ਬੇਸ਼ੱਕ ਪੰਜਾਬ ਸਰਕਾਰ ਦੀਆਂ ਸਿਹਤ ਟੀਮਾਂ, ਪ੍ਰਾਈਵੇਟ ਤੌਰ ਦੇ ਉੱਤੇ ਆਈਆਂ ਸਿਹਤ ਟੀਮਾਂ ਵੱਖ-ਵੱਖ ਮਰੀਜ਼ਾਂ ਦਾ ਮੁਆਇਨਾ ਕਰਕੇ ਉਹਨਾਂ ਦਾ ਇਲਾਜ ਤਾਂ ਕੀਤਾ ਜਾ ਰਿਹਾ ਆ, ਪਰ ਬਿਮਾਰੀਆਂ ਜਿਹੜੀਆਂ ਅਜੇ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਪੰਜਾਬ ਸਰਕਾਰ ਦੀਆਂ ਜਿਹੜੀਆਂ ਟੀਮਾਂ ਵੱਲੋਂ 1568 ਪਿੰਡਾਂ ਦਾ ਦੌਰਾ ਕੀਤਾ ਗਿਆ ਆ, ਜਿਹਦੇ ਵਿੱਚ 67,000 ਘਰਾਂ ਦੀ ਜਾਂਚ ਜਿਹੜੀ ਆ ਉਹ ਕੀਤੀ ਗਈ ਆ। ਔਰ ਜਿਸ ਦੌਰਾਨ ਪਾਇਆ ਗਿਆ ਕਿ 1058 ਜਿਹੜੇ ਪਰਿਵਾਰ ਆ ਜਾਂ ਘਰ ਆ, ਉਹਨਾਂ ਵਿੱਚ ਮੱਛਰ ਦਾ ਫੈਲਣਾ ਲਗਾਤਾਰ ਬਣਿਆ ਹੋਇਆ ਆ, ਜਿਸ ਨੂੰ ਰੋਕਣ ਤੇ ਅੱਗੇ ਵਧਣ ਤੋਂ ਰੋਕਣ ਦੇ ਲਈ ਸਰਕਾਰ ਦੀਆਂ ਟੀਮਾਂ ਲਗਾਤਾਰ ਮਿਹਨਤ ਕਰ ਰਹੀਆਂ। ਔਰ 18,247 ਮਰੀਜ਼ਾਂ ਦਾ ਇਸ ਵੇਲੇ ਵੱਖ-ਵੱਖ ਸਿਹਤ ਏਜੰਸੀਆਂ ਵੱਲੋਂ ਮੁਆਇਨਾ ਵੀ ਕੀਤਾ ਗਿਆ ਔਰ ਜਿਨ੍ਹਾਂ ਵਿੱਚ 2120 ਜਿਹੜੇ ਮਰੀਜ਼ ਹੈ, ਉਹਨਾਂ ਨੂੰ ਬੁਖਾਰ ਚੜ੍ਹੇ ਜਾਣ ਦੀਆਂ ਜਿਹੜੀਆਂ ਸ਼ਿਕਾਇਤਾਂ ਮਿਲੀਆਂ ਔਰ 2260 ਜਿਹੜੇ ਲੋਕ ਆ, ਉਹਨਾਂ ਦੇ ਵਿੱਚ ਚਮੜੀ ਦੇ ਰੋਗ ਪਾਏ ਗਏ ਔਰ 1013 ਆਦਮੀ ਔਰਤਾਂ ਦੇ ਵਿੱਚ ਇਹ ਜਿਹੜੇ ਅੱਖਾਂ ਦੇ ਰੋਗ ਵੀ ਪਾਏ ਗਏ। ਹੁਣ ਇਹ ਬੜਾ ਇੱਕ ਹੜ੍ਹ ਦਾ ਮੁਕਾਬਲਾ ਕਰਨ ਦੇ ਨਾਲੋਂ ਇਹ ਇੱਕ ਹੋਰ ਵੀ ਜ਼ਿਆਦਾ ਜ਼ਿੰਮੇਵਾਰੀ ਵਾਲਾ ਤੇ ਖਤਰਨਾਕ ਇੱਕ ਮੁੱਦਾ ਆ, ਜਿਹੜਾ ਪੰਜਾਬ ਸਰਕਾਰ ਨੂੰ ਬੜੀ ਸੁਚੇਤ ਹੋਣ ਦੇ ਨਾਲ ਨਾਲ ਇਹਨੂੰ ਨਜਿੱਠਣਾ ਚਾਹੀਦਾ ਆ, ਕਿਉਂਕਿ ਬਿਮਾਰੀਆਂ ਜੇਕਰ ਹੋਰ ਵੀ ਅੱਗੇ ਫੈਲਦੀਆਂ ਗਈਆਂ ਤਾਂ ਇਹਦੇ ਨਾਲ ਮਨੁੱਖੀ ਸਿਹਤ ਨੂੰ ਬੜਾ ਭਾਰੀ ਨੁਕਸਾਨ ਹੋ ਸਕਦਾ ਆ। ਤੋ ਜਿਸ ਉੱਪਰ ਕੰਮ ਕਰਨ ਦੀ ਅਜੇ ਸਰਕਾਰ ਨੂੰ ਵੀ ਔਰ ਸਮਾਜ ਸੇਵੀ ਜਥੇਬੰਦੀਆਂ ਨੂੰ ਵੀ ਬਹੁਤ ਲੋੜ ਆ। ਹੁਣ ਆਪਾਂ ਜਿਹੜੀ ਗੱਲ ਕਰ ਰਹੇ ਸੀ ਕਿ ਕੇਂਦਰ ਸਰਕਾਰ ਵੱਲੋਂ ਪੰਜਾਬ ਨੂੰ ਸਭ ਤੋਂ ਜ਼ਿਆਦਾ ਹੜ੍ਹ ਆਉਣ ਵਾਲਾ ਸੂਬਾ ਜਿਹੜਾ ਉਹ ਐਲਾਨ ਕਰ ਦਿੱਤਾ ਗਿਆ ਹੈ ਔਰ ਇਹਦੇ ਨਾਲ ਕੇਂਦਰ ਵੱਲੋਂ ਪੰਜਾਬ ਸਰਕਾਰ ਨੂੰ ਇਹ ਸਹਿਮਤੀ ਦੇਣ ਨਾਲੋਂ ਸਰਹੱਦੀ ਰਾਜ ਜੋ 1988 ਤੋਂ ਬਾਅਦ ਸਭ ਤੋਂ ਜ਼ਿਆਦਾ ਭਿਆਨਕ ਹੜ੍ਹਾਂ ਵਜੋਂ ਉੱਭਰਿਆ ਆ, ਉਹਦੇ ਵਿੱਚ ਮੁਆਵਜ਼ੇ ਲਈ ਫੰਡਾਂ ਦੀ ਵੱਧ ਫੰਡ ਉਹ ਸਰਕਾਰ ਵੱਲੋਂ ਐਲਾਨ ਕੀਤੇ ਗਏ ਆ। ਪੰਜਾਬ ਸਰਕਾਰ ਜਿਹੜੀ ਆ, ਪੂੰਜੀ ਨਿਵੇਸ਼ ਲਈ ਰਾਜਾਂ ਦੀ ਵਿਸ਼ੇਸ਼ ਸਹਾਇਤਾ ਯੋਜਨਾ ਦੇ ਤਹਿਤ 595 ਕਰੋੜ ਰੁਪਏ ਦਾ ਜਿਹੜਾ 50 ਸਾਲਾਂ ਦਾ ਇੱਕ ਨਰਮ ਵਿਆਜ ਵਾਲਾ ਕਰਜ਼ਾ ਵੀ ਉਹ ਪ੍ਰਾਪਤ ਕਰ ਸਕੇਗੀ ਔਰ ਵਿਸ਼ੇਸ਼ ਤੌਰ ਦੇ ਉੱਤੇ ਨੁਕਸਾਨੇ ਗਏ ਬੁਨਿਆਦੀ ਢਾਂਚੇ ਦੀ ਮੁਰੰਮਤ ਲਈ ਇਹ ਫੰਡ ਨੂੰ ਉਹ ਰੱਖਿਆ ਜਾਵੇਗਾ। ਹੁਣ ਜਿੱਥੋਂ ਤੱਕ ਫਸਲਾਂ ਦੇ ਪ੍ਰਭਾਵਿਤ ਮੁਆਵਜ਼ੇ ਦੀ ਗੱਲ ਹੈ, ਉਹਦੇ ਵਿੱਚ ਨੁਕਸਾਨੇ ਗਏ ਘਰਾਂ ਦੇ ਮਾਲਕਾਂ ਨੂੰ ਕੁਝ ਲਾਭ ਜਿਹੜਾ ਉਹ ਹੋ ਸਕੇਗਾ, ਜਿਸ ਦੇ ਤਹਿਤ ਜੇਕਰ ਕੋਈ ਘਰ ਪੂਰੀ ਤਰ੍ਹਾਂ ਨੁਕਸਾਨਿਆ ਜਾਂਦਾ ਆ ਤਾਂ ਇੱਕ ਘਰ ਦੇ ਮਾਲਕ ਨੂੰ 1.20 ਲੱਖ ਰੁਪਏ ਜਿਹੜੇ ਆ ਉਹ ਇਸ ਵੇਲੇ ਮਿਲਦੇ ਆ। ਹੁਣ ਇਹ ਮੁਆਵਜ਼ਾ ਜਿਹੜਾ ਆ ਉਹ 3 ਲੱਖ ਰੁਪਏ ਤੱਕ ਜਾ ਸਕਦਾ ਹੈ, ਕਿਉਂਕਿ ਪਹਿਲਾਂ ਕੰਪਨਸੇਸ਼ਨ ਜਿਨ੍ਹਾਂ ਦਾ ਘਰ ਤਬਾਹ ਹੋ ਜਾਂਦੇ ਸੀ, ਉਹਨਾਂ ਨੂੰ 1.20 ਲੱਖ ਰੁਪਈਆ ਦਿੱਤਾ ਜਾਂਦਾ ਸੀ। ਹੁਣ ਇਹ ਮੁਆਵਜ਼ਾ ਜਿਹੜਾ ਆ ਉਹ 3 ਲੱਖ ਰੁਪਈਏ ਤੱਕ ਵੀ ਜਾ ਸਕਦਾ ਹੈ। ਔਰ ਇਸੇ ਤਰ੍ਹਾਂ SDRF fund ਵਿੱਚੋਂ ਪਹਿਲਾਂ ਸਰਕਾਰ ਵੱਲੋਂ 6800 ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਮੁਆਵਜ਼ਾ ਦਿੱਤਾ ਜਾਂਦਾ ਸੀ, ਲੇਕਿਨ ਹੁਣ ਇਸ ਦੇ ਮੁਕਾਬਲੇ ਤੇ 20,000 ਰੁਪਏ ਪ੍ਰਤੀ ਏਕੜ ਦਾ ਮੁਆਵਜ਼ਾ ਦੇਣ ਦਾ ਸਰਕਾਰ ਨੇ ਐਲਾਨ ਜਿਹੜਾ ਉਹ ਕਰ ਰੱਖਿਆ ਹੈ। ਔਰ ਇਹ ਜਿਹੜਾ ਮੁਆਵਜ਼ਾ ਦਿੱਤਾ ਜਾਂਦਾ ਆ, ਇਹਦੇ ਵਿੱਚ 75-25 ਦੀ ਰੇਸ਼ੋ ਦੇ ਹਿਸਾਬ ਦੇ ਨਾਲ ਹਿੱਸਾ ਜਿਹੜਾ ਪੰਜਾਬ ਸਰਕਾਰ ਔਰ ਕੇਂਦਰ ਸਰਕਾਰ ਵੱਲੋਂ ਪਾਇਆ ਜਾਂਦਾ ਆ। ਔਰ ਇਹਦੇ ਵਿੱਚ 7 ਸਤੰਬਰ ਨੂੰ ਇੱਕ ਕੇਂਦਰੀ ਆਫਤ ਕਮੇਟੀ ਦੀ ਮੀਟਿੰਗ ਹੋਈ ਸੀ, ਜਿਹਦੇ ਵਿੱਚ 13.299 ਕਰੋੜ ਰੁਪਏ ਦਾ ਅੰਦਾਜ਼ਾ ਨੁਕਸਾਨ ਹੋ ਜਾਣ ਦਾ ਐਲਾਨ ਕੀਤਾ ਗਿਆ ਸੀ। ਇਸੇ ਤਰ੍ਹਾਂ ਵੱਖ-ਵੱਖ ਪੰਚਾਇਤਾਂ ਵੱਲੋਂ, ਵੱਖ-ਵੱਖ ਵਿਭਾਗਾਂ ਵੱਲੋਂ 5043 ਕਰੋੜ ਰੁਪਏ ਦਾ ਪੰਚਾਇਤ ਵਿਭਾਗ ਔਰ ਸਿਹਤ ਵਿਭਾਗ ਨੂੰ 780 ਕਰੋੜ ਰੁਪਏ ਔਰ ਇਹਦੇ ਦੁਆਰਾ ਜੋ ਵੀ 1022 ਕਰੋੜ ਰੁਪਏ ਦਾ ਜਿਹੜਾ ਅੰਦਾਜ਼ਾ ਆ, ਉਹ ਪੰਜਾਬ ਮੰਡੀ ਬੋਰਡ ਦੇ ਜੁੰਮੇ ਵੀ ਲਗਾਇਆ ਗਿਆ। ਔਰ ਇਹ ਹੁਣ ਅਜੇ ਦੇਖਣਾ ਬਾਕੀ ਆ, ਇਹ ਮੁਆਵਜ਼ਾ ਕਿੰਨਾ ਆਉਂਦਾ ਆ, ਕਿੰਨਾ ਨਹੀਂ ਆਉਂਦਾ। ਹੋਰ ਇਹਦੇ ਵਿੱਚ ਸਰਕਾਰ ਵੱਲੋਂ ਕੀ ਕੁਝ ਪੰਜਾਬ ਦੇ ਲੋਕਾਂ ਨੂੰ ਰਿਆਇਤ ਦਿੱਤੀ ਜਾਂਦੀ ਜਾਵੇਗੀ, ਉਹਦੇ ਬਾਰੇ ਵੀ ਆਉਣ ਵਾਲਾ ਜਿਹੜਾ ਸਮਾਂ ਆ, ਉਹ ਹੀ ਦੱਸ ਸਕੇਗਾ। ਹੁਣ ਅੱਜ ਦੇ ਇਸ ਦਿਨ ਦੇ ਉੱਪਰ ਜਿਹੜਾ ਨੁਕਸਾਨ ਹੜ੍ਹ ਪੀੜਤਾਂ ਦਾ ਹੋਇਆ ਆ, ਉਹਦੀਆਂ ਗਿਰਦਾਵਰੀਆਂ ਚੱਲ ਰਹੀਆਂ ਆ, ਕਿਹੜੇ ਪਰਿਵਾਰ ਨੂੰ ਕਿੰਨਾ ਮੁਆਵਜ਼ਾ ਦਿੱਤਾ ਜਾਵੇਗਾ, ਇਹਦੇ ਬਾਰੇ ਵਿਚਾਰ ਵਟਾਂਦਰੇ ਕੀਤੇ ਜਾ ਰਹੇ ਆ ਔਰ ਸਰਵੇ ਕਰਨ ਵਾਲੀਆਂ ਟੀਮਾਂ ਲਗਾਤਾਰ ਆਪੋ ਆਪਣੇ ਕੰਮਾਂ ਵਿੱਚ ਲੱਗੀਆਂ ਹੋਈਆਂ ਆ। ਔਰ ਆਸ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਜਿਸ ਤਰ੍ਹਾਂ ਸਰਕਾਰ ਨੇ ਆਪਣੀ ਇੱਕ ਟਾਈਮ ਲਿਮਟ ਅਨਾਉਂਸ ਕੀਤੀ ਸੀ, ਉਸ ਤੋਂ ਪਹਿਲਾਂ ਪਹਿਲਾਂ ਸਾਰੀਆਂ ਗਿਰਦਾਵਰੀਆਂ ਖਤਮ ਹੋ ਜਾਣਗੀਆਂ ਔਰ ਲੋਕਾਂ ਨੂੰ, ਪੀੜਤ ਲੋਕਾਂ ਨੂੰ ਮੁਆਵਜ਼ੇ ਦੀ ਤਕਸੀਮ ਜਿਹੜੀ ਆ, ਉਹ ਵੀ ਕਰ ਦਿੱਤੀ ਜਾਵੇਗੀ। ਹੁਣ ਇਸ ਉਪਰੰਤ ਆਪਾਂ ਪੰਜਾਬ ਦੇ ਵਿੱਚ ਜਿਹੜਾ ਇਸ ਵੇਲੇ ਦੱਸਿਆ ਜਾ ਰਿਹਾ ਆ ਕਿ ਪੰਜਾਬ ਦੇ ਵਿੱਚ ਜਿੰਨਾ ਨਸ਼ਾ ਫੜਿਆ ਜਾ ਰਿਹਾ ਆ ਜਾਂ ਨਸ਼ਾ ਫੜਿਆ ਗਿਆ ਆ, ਉਹ ਦੂਜੇ ਸਾਰੇ ਸੂਬਿਆਂ ਦੇ ਨਾਲੋਂ ਸਭ ਤੋਂ ਜ਼ਿਆਦਾ ਆ। ਔਰ ਪਿਛਲੇ ਵਰ੍ਹੇ 1150 ਕਿਲੋਗ੍ਰਾਮ ਹੈਰੋਇਨ ਤੇ 2.9 ਕਰੋੜ ਗੋਲੀਆਂ ਜਿਹੜੀਆਂ ਉਹ ਪੰਜਾਬ ਪੁਲਿਸ ਨੇ ਜਾਂ ਨਸ਼ਾ ਵਿਰੋਧੀ ਵਿਭਾਗ ਨੇ ਉਹ ਜ਼ਬਤ ਕੀਤੀਆਂ ਸਨ, ਜਿਹੜੀਆਂ ਕਿ ਇਹ ਬਰਾਮਦਗੀ ਦੂਜੇ ਸੂਬਿਆਂ ਨਾਲੋਂ ਸਭ ਤੋਂ ਜ਼ਿਆਦਾ ਆ। ਹੁਣ ਅਕਸਰ ਮੈਂ ਕਿਹਾ ਕਰਦਾ ਹਾਂ ਵੀ ਇਹ ਨਸ਼ਿਆਂ ਦਾ ਸਪਲਾਈ ਐਂਡ ਡਿਮਾਂਡ ਦਾ ਇੱਕ ਨਤੀਜਾ ਆ, ਕਿਉਂਕਿ ਸਪਲਾਈ ਦਾ ਵਧਣਾ ਵੀ ਸਾਡੇ ਲੋਕਾਂ ਲਈ ਬਹੁਤ ਜ਼ਿਆਦਾ ਖਤਰਾ ਆ। ਜੇਕਰ ਸਪਲਾਈ ਨਹੀਂ ਵਧੂਗੀ ਤਾਂ ਜਿਹੜੀ ਡਿਮਾਂਡ ਹੈ ਨਸ਼ਿਆਂ ਦੀ, ਉਹ ਵੀ ਘਟੇਗੀ, ਕਿਉਂਕਿ ਹਰ ਰੋਜ਼ ਨਸ਼ਿਆਂ ਦਾ ਸੇਵਨ ਕਰਕੇ ਕਿਸੇ ਨਾ ਕਿਸੇ ਜਗ੍ਹਾ ਦੇ ਉੱਤੇ ਨੌਜਵਾਨ ਮੁੰਡੇ ਆਪਣੇ ਆਪ ਨੂੰ ਮਾਰ ਰਹੇ ਆ, ਕਈ ਮੌਤਾਂ ਹੋ ਰਹੀਆਂ ਆ, ਕਈ ਪਰਿਵਾਰਾਂ ਦੇ ਪਰਿਵਾਰ ਆਪਣੇ ਮੁੰਡਿਆਂ ਨੂੰ ਗੁਆ ਚੁੱਕੇ ਆ, ਜਿਸ ਕਾਰਨ ਉਹ ਹਮੇਸ਼ਾ ਵਿਰਲਾਪ ਦੇ ਆਲਮ ਵਿੱਚ ਰਹਿੰਦੇ ਆ। ਲੇਕਿਨ ਉਹਨਾਂ ਦੇ ਵੱਸ ਦਾ ਰੋਗ ਨਹੀਂ, ਜਦੋਂ ਔਲਾਦ ਇੱਕ ਪਾਸੇ ਵੱਲ ਨੂੰ ਤੁਰ ਪਵੇ ਤਾਂ ਉੱਥੋਂ ਪਿੱਛੇ ਹਟਾ ਸਕਣਾ ਜਾਂ ਉਹਨਾਂ ਦਾ ਪਿੱਛੇ ਹਟ ਸਕਣਾ ਬੜਾ ਮੁਸ਼ਕਲ ਹਮੇਸ਼ਾ ਹੀ ਰਹਿੰਦਾ ਆ। ਸੋ ਲੋੜ ਇਸ ਗੱਲ ਦੀ ਆ ਕਿ ਸਭ ਤੋਂ ਪਹਿਲਾਂ ਸਪਲਾਈ ਨੂੰ ਤੋੜਿਆ ਜਾਵੇ। ਜਦੋਂ ਸਪਲਾਈ ਟੁੱਟ ਜਾਵੇਗੀ ਤਾਂ ਜਾ ਕੇ ਜਿਹੜਾ ਪੰਜਾਬ ਅੰਦਰ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਆ, ਤਾਂ ਹੀ ਉਹਦੇ ਵਿੱਚ ਕੋਈ ਨਾ ਕੋਈ ਸਿੱਟੇਵੰਦ ਨਤੀਜੇ ਜਿਹੜੇ ਆ ਨਿਕਲ ਸਕਣਗੇ। ਲੇਕਿਨ ਜੇ ਸਪਲਾਈ ਦੀ ਕਮਰ ਨਹੀਂ ਤੋੜੀ ਜਾਂਦੀ ਤਾਂ ਡਿਮਾਂਡ ਉਸੇ ਤਰ੍ਹਾਂ ਹੀ ਵੱਧਦੀ ਰਹੇਗੀ, ਉਸੇ ਤਰ੍ਹਾਂ ਹੀ ਨੌਜਵਾਨ ਪੰਜਾਬ ਦੇ ਨਸ਼ਿਆਂ ਦਾ ਸੇਵਨ ਕਰਦੇ ਰਹਿਣਗੇ। ਸੋ ਇਹ ਅਜਿਹੇ ਸਭ ਤੋਂ ਜਿਹੜਾ ਇੱਕ ਨਤੀਜਾ ਕੱਢਿਆ ਜਾ ਸਕਦਾ ਆ, ਪੰਜਾਬ ਪੁਲਿਸ ਨੂੰ ਸਪਲਾਈ ਦੀ ਕਮਰ ਜਿਹੜੀ ਆ ਉਹ ਸਭ ਤੋਂ ਜ਼ਰੂਰੀ ਆ ਉਹਨੂੰ ਤੋੜਨਾ। ਜਦ ਇਹ ਟੁੱਟ ਜਾਵੇਗੀ ਤਾਂ ਪੰਜਾਬ ਵਿੱਚੋਂ ਨਸ਼ਿਆਂ ਦਾ ਖਾਤਮਾ ਹੋ ਜਾਣ ਦੇ ਆਸਾਰ ਵੀ ਪਹਿਲਾਂ ਨਾਲੋਂ ਜ਼ਿਆਦਾ ਜਿਹੜੇ ਆ ਉਹ ਵੱਧ ਜਾਣਗੇ। ਹੁਣ ਆਖਰੀ ਵਿਸ਼ੇ ਦੇ ਉੱਤੇ ਜਿਹਦੇ ਉੱਤੇ ਮੈਂ ਵਿਚਾਰ ਕਰਨ ਲੱਗਾ ਹਾਂ, ਇਹ ਪਹਿਲਾਂ ਵੀ ਅਕਸਰ ਕਈ ਵਾਰ ਡਿਸਕਸ ਕੀਤਾ ਜਾ ਚੁੱਕਾ ਆ। ਇਹ ਹਾਲ ਹੀ ਵਿੱਚ ਕੁਝ ਅੱਠ ਨੌਜਵਾਨ ਮੁੰਡੇ ਜਿਹੜੇ ਦੁਬਈ ਨੂੰ ਗਏ ਸਨ, ਉਹ ਵਾਪਸ ਪਰਤੇ ਆ ਔਰ ਉਹਨਾਂ ਨੇ ਇਸ ਗੱਲ ਦਾ ਦੋਸ਼ ਲਾਇਆ ਵੀ ਸਾਡੇ ਮਾਲਕ ਸਾਨੂੰ ਤਨਖਾਹ ਨਹੀਂ ਦੇ ਰਹੇ, ਸਾਡੇ ਮਾਲਕ ਸਾਡੇ ਨਾਲ ਬੁਰਾ ਵਰਤਾਵ ਕਰਦੇ ਆ। ਲੇਕਿਨ ਇਹ ਸਾਰੀਆਂ ਗੱਲਾਂ ਤੋਂ ਬਚਣ ਦੇ ਲਈ ਪਹਿਲਾਂ ਵੀ ਪ੍ਰੋਟੈਕਟਰ ਆਫ ਇਮੀਗ੍ਰੈਂਟਸ ਨਵੀਂ ਦਿੱਲੀ ਦੇ ਜਿਹੜਾ ਐਕਸਟਰਨਲ ਅਫੇਅਰ ਮਿਨਿਸਟਰੀ ਦਾ ਆਫਿਸ ਹੈ, ਉਹਦੇ ਵਿੱਚ ਉਹ ਆਫਿਸ ਹੈ। ਉਹ ਕਿਸੇ ਵੀ ਜਦੋਂ ਇੰਡੀਅਨ ਮੂਲ ਦਾ ਕੋਈ ਵੀ ਆਦਮੀ ਰੁਜ਼ਗਾਰ ਦੇ ਚੱਕਰ ਦੇ ਵਿੱਚ ਵਿਦੇਸ਼ ਜਾਣਾ ਚਾਹੁੰਦਾ ਆ, ਤੇ ਸਭ ਤੋਂ ਪਹਿਲਾਂ ਉਹਦੇ ਕਾਗਜ਼ਾਤ ਵਗੈਰਾ ਪ੍ਰੋਟੈਕਟਰ ਆਫ ਇਮੀਗ੍ਰੈਂਟਸ he check ਕਰਦਾ ਆ। ਉਹ ਕਾਗਜ਼ਾਤ ਚੈੱਕ ਕਰਨ ਤੋਂ ਬਾਅਦ ਉਹ ਉਹਦੇ ਉੱਪਰ ਆਪਣੀ, ਉਹਨਾਂ ਦੇ ਪਾਸਪੋਰਟ ਉੱਪਰ ਆਪਣੀ ਮੋਹਰ ਲਾ ਦਿੰਦਾ ਹੈ। ਔਰ ਇਸ ਆਫਿਸ ਨੂੰ ਇੱਥੋਂ ਤੱਕ ਤਾਕਤ ਹੈ ਕਿ ਵਿਦੇਸ਼ੀ EMPLOYER ਜਿਹੜੇ ਹੁੰਦੇ ਆ, ਉਹਨਾਂ ਦੇ ਜੇਕਰ ਉਹ ਨਿਯਮਾਂ ਅਨੁਸਾਰ ਆਪਣੇ ਮੁਲਾਜ਼ਮਾਂ ਦੇ ਨਾਲ ਵਰਤਾਓ ਨਹੀਂ ਕਰਦੇ, ਤਾਂ ਉਹਨਾਂ ਦੇ ਕੰਮ ਕਰਨ ਦਾ ਲਾਇਸੈਂਸ ਵੀ ਇਹ ਆਫਿਸ ਰੱਦ ਕਰ ਸਕਦਾ ਹੈ। ਇਹਨਾਂ ਜਿਹੜੇ ਉੱਥੇ ਦੇ EMPLOYER ਹੁੰਦੇ ਆ, ਉਹਨਾਂ ਨੂੰ ਇਸ ਗੱਲ ਦਾ ਡਰ ਹੁੰਦਾ ਆ। ਲੇਕਿਨ ਜੇ ਸਾਡੇ ਨੌਜਵਾਨ ਇਹ ਪ੍ਰੋਟੈਕਟਰ ਆਫ ਇਮੀਗ੍ਰੈਂਟਸ ਦੇ ਮੋਹਰ ਲਵਾਉਣ ਤੋਂ ਬਗੈਰ ਹੀ ਆਪੋ ਆਪਣੇ ਡੈਸਟੀਨੇਸ਼ਨ ਉੱਪਰ ਚਲੇ ਜਾਂਦੇ ਆ, ਤਾਂ ਉਹਨਾਂ ਦੇ ਨਾਲ ਅਗਰ ਕਿਸੇ ਕਿਸਮ ਦੀ ਜ਼ਿਆਦਤੀ ਹੁੰਦੀ ਆ, ਉਹਨੂੰ ਰੋਕ ਸਕਣਾ ਜਿਹੜਾ ਕਿਸੇ ਦੇ ਵੱਸ ਦਾ ਰੋਗ ਨਹੀਂ ਹੁੰਦਾ। ਕੇਵਲ ਵਾਪਸ ਆਣ ਕੇ ਉਹਨਾਂ ਉੱਪਰ ਦੂਸ਼ਣਬਾਜ਼ੀ ਕੀਤੀ ਜਾ ਸਕਦੀ ਆ, ਜਾਂ ਏਜੰਟਾਂ ਉੱਪਰ ਜਿਹੜੇ ਉਹਨਾਂ ਨੂੰ ਬਾਹਰ ਭੇਜਦੇ ਆ, ਉਹਨਾਂ ਦੇ ਉੱਤੇ ਝੂਠਾ ਤੇ ਫਰਾਡ ਦਾ ਜਿਹੜਾ ਦੋਸ਼ ਹੈ ਉਹ ਲਾਇਆ ਜਾਂਦਾ ਹੈ। ਹੁਣ ਇਹ ਸਮਝਣਾ ਪਤਾ ਨਹੀਂ ਕਿੰਨਾ ਕੁ ਵੱਡਾ ਔਖਾ ਆ ਕਿ ਸਾਡੇ ਲੋਕ, ਹਰ ਬੰਦਾ ਜਿਹੜਾ ਪੰਜਾਬ ਦਾ ਹਰ ਵਾਸੀ ਆ, ਉਹ ਵਿਦੇਸ਼ਾਂ ਵੱਲ ਜਾਣ ਨੂੰ ਬੜਾ ਤਤਪਰ ਰਹਿੰਦਾ ਆ। ਭਾਵੇਂ ਉਹਨੂੰ ਏਜੰਟ ਜਿਹੜਾ ਵੀ ਮਿਲਦਾ ਹੋਵੇ, ਉਹ ਉਹਦੇ ਰਾਹੀਂ ਵਿਦੇਸ਼ ਵਿੱਚ ਜਾਣ ਲਈ, ਖਾਸ ਤੌਰ ਤੇ ਉੱਤੇ ਯੂਰਪੀਅਨ ਦੇਸ਼ਾਂ ਵਿੱਚ ਜਾਣ ਲਈ ਉਹਨੂੰ ਆਪਣਾ ਏਜੰਟ ਬਣਾ ਲੈਂਦੇ ਆ, ਉਹਦੀਆਂ ਮੋਮੋ ਠਗਣੀਆਂ ਗੱਲਾਂ ਵਿੱਚ ਆ ਜਾਂਦੇ ਆ। ਲੇਕਿਨ ਉਹ ਜਿਹੜੇ ਸਾਡੇ ਮੁੰਡੇ ਆ ਬਾਹਰ ਜਾਣ ਦੇ ਚਾਹਵਾਨ, ਉਹ ਇਹ ਵੀ ਨਹੀਂ, ਅਜਿਹਾ ਕਰਦੇ ਸਮੇਂ ਇਹ ਵੀ ਨਹੀਂ ਸੋਚਦੇ ਕਿ ਆਫਟਰ ਆਲ ਇਹ ਏਜੰਟ ਕੌਣ ਹੈ, ਇਹ ਕਿਹੜੇ ਰਸਤੇ ਥਾਣੀ ਸਾਨੂੰ ਸਾਡੇ ਡੈਸਟੀਨੇਸ਼ਨ ਦੇ ਉੱਤੇ ਪਹੁੰਚਾਏਗਾ। ਉਹਦੇ ਨਾਲ ਕੋਈ ਜੋ ਵੀ ਟਰਮ ਐਂਡ ਕੰਡੀਸ਼ਨ ਤੈਅ ਹੁੰਦੀਆਂ ਆ, ਉਹਨਾਂ ਨੂੰ ਕਿਸੇ ਵੀ ਲਿਖਤੀ ਰੂਪ ਵਿੱਚ ਨਹੀਂ ਰੱਖਿਆ ਜਾਂਦਾ। ਸਾਰਾ ਕੰਮ ਜਿਹੜਾ ਜ਼ਬਾਨੀ ਕਲਾਮੀ ਹੁੰਦਾ ਆ। ਤੇ ਫਿਰ ਜਦੋਂ ਸਾਡੇ ਮੁੰਡੇ ਵਾਪਸ ਆ ਜਾਂਦੇ ਆ, ਤਾਂ ਉਹ ਵਾਪਸ ਆਣ ਕੇ ਉਸ ਏਜੰਟ ਦੇ ਉੱਪਰ ਫਰਾਡ ਦੇ ਦੋਸ਼ ਲਾਉਂਦੇ ਆ ਔਰ ਉਹਨਾਂ ਕੋਲੋਂ ਆਪਣੇ ਦਿੱਤੇ ਗਏ ਪੈਸੇ ਵਾਪਸ ਮੁੜਵਾਉਣ ਦੇ ਲਈ ਪੰਜਾਬ ਪੁਲਿਸ ਦੇ ਦਫ਼ਤਰਾਂ ਦੇ ਚੱਕਰ ਜਿਹੜੇ ਆ ਉਹ ਕੱਟਦੇ ਰਹਿੰਦੇ ਆ। ਕਈਆਂ ਨੂੰ ਥੋੜ੍ਹਾ ਬਹੁਤ ਪੈਸਾ ਇਹਨਾਂ ਏਜੰਟਾਂ ਕੋਲੋਂ ਵਾਪਸ ਮਿਲ ਜਾਂਦਾ ਆ, ਲੇਕਿਨ ਬਹੁਤ ਸਾਰੇ ਲੋਕਾਂ ਨੂੰ ਇਹ ਏਜੰਟ ਜਿਹੜਾ ਆ ਉਹ ਛੇਤੀ ਕੀਤੇ ਪੈਸਾ ਵਾਪਸ ਕਰਨ ਦੇ ਲਈ ਤਿਆਰ ਨਹੀਂ ਹੁੰਦੇ। ਸੋ ਇਹ ਦੇਖਣਾ ਅਜੇ ਜਿਹੜੇ ਅੱਜ ਦੇ ਵੀ ਹਾਲਾਤ ਹੈ, ਪਤਾ ਨਹੀਂ ਸਾਡੇ ਲੋਕ ਕਿਉਂ ਜਲਦੀ ਇੰਨਾ ਕਾਹਲੇ ਪੈ ਜਾਂਦੇ ਆ। ਅੱਜ ਦੇ ਹਾਲਾਤ ਜਿਹੜੇ ਆ ਅਮਰੀਕਾ ਔਰ ਕੈਨੇਡਾ ਦੇ ਇੰਨੇ ਭਿਆਨਕ ਬਣੇ ਹੋਏ ਆ ਕਿ ਇੱਥੇ ਕੋਈ ਵੀ ਆਦਮੀ ਆਉਣ ਦਾ ਸੁਪਨਾ ਨਹੀਂ ਲੈ ਸਕਦਾ। ਖਾਸ ਤੌਰ ਦੇ ਉੱਤੇ ਇਲੀਗਲ ਤਰੀਕੇ ਦੇ ਨਾਲ ਕੋਈ ਇਹ ਇੱਥੇ ਆਉਣ ਦਾ ਸੁਪਨਾ ਨਹੀਂ ਲੈ ਸਕਦਾ। ਔਰ ਜਿੱਥੋਂ ਤੱਕ ਸਾਡੇ ਜਾਣਕਾਰੀ ਵਿੱਚ ਆ ਕਿ ਜਿਹੜੇ ਵੀ ਇੱਥੇ ਇਲੀਗਲ ਤਰੀਕੇ ਦੇ ਨਾਲ ਮੈਕਸੀਕੋ ਰਾਹੀਂ ਅਮਰੀਕਾ ਦਾ ਬਾਰਡਰ ਟੱਪਦੇ ਆ, ਉਹ ਬਾਰਡਰ ਟੱਪਣਾ ਬਹੁਤ ਜ਼ਿਆਦਾ ਖਤਰੇ ਵਾਲੀ ਗੱਲ ਹੈ। ਔਰ ਇਹੋ ਜਿਹੇ ਬਾਰਡਰ ਟੱਪਦੇ ਸਮੇਂ ਕਿਸੇ ਟਾਈਮ ਪੰਜਾਬ ਦੇ 16 ਮੁੰਡੇ ਜਿਹੜੇ ਆ ਉਹ ਵੱਖ-ਵੱਖ ਚੈਨਲਾਂ ਰਾਹੀਂ ਇੱਥੇ ਦਾਖਲ ਹੋਣ ਦਾ ਯਤਨ ਕਰਦੇ ਰਹੇ ਔਰ ਜਿਨ੍ਹਾਂ ਦਾ ਅਜੇ ਤੱਕ ਵੀ ਇੰਨੇ ਲੰਬੇ ਅਰਸੇ ਤੋਂ ਬਾਅਦ ਥਹੁ ਪਤਾ ਨਹੀਂ ਲੱਗ ਰਿਹਾ। ਸਾਡੇ ਪੰਜਾਬ ਦੇ ਲੋਕ ਵੀ ਕੋਈ ਕਿਸੇ ਘਟਨਾ ਤੋਂ, ਦੁਰਘਟਨਾ ਤੋਂ ਸਬਕ ਲੈਣ ਦਾ ਕੋਈ ਯਤਨ ਨਹੀਂ ਕਰਦੇ। 1996 ਦੇ ਵਿੱਚ ਇੱਕ ਮਾਲਟਾ ਕਾਂਡ ਵੀ ਹੋਇਆ ਸੀ ਔਰ ਉਹਦੇ ਵਿੱਚ 250 ਦੇ ਕਰੀਬ ਕਰੀਬ ਪੰਜਾਬ ਦੇ ਮੁੰਡੇ ਮਾਲਟਾ ਸਮੁੰਦਰ ਦੇ ਵਿੱਚ ਰੁੜ੍ਹ ਗਏ ਸਨ। ਉਸ ਵੇਲੇ ਤੋਂ ਹੀ ਇਹ ਪੰਜਾਬ ਦੇ ਲੋਕਾਂ ਨੂੰ ਸਿੱਖਿਆ ਦੇਣ ਦਾ ਯਤਨ ਕੀਤਾ ਜਾ ਰਿਹਾ ਸੀ ਕਿ ਕੋਈ ਵੀ ਪੰਜਾਬ ਦਾ ਮੁੰਡਾ ਉਹ ਗੈਰ ਕਾਨੂੰਨੀ ਤੌਰ ਦੇ ਉੱਤੇ ਵਿਦੇਸ਼ਾਂ ਵਿੱਚ ਜਾਣ ਦਾ ਯਤਨ ਨਾ ਕਰੇ, ਕਿਉਂਕਿ ਕਿਸੇ ਨਾਲ ਵੀ ਇਹੋ ਜਿਹਾ ਭਾਣਾ ਜਿਹੜਾ ਉਹ ਵਰਤ ਸਕਦਾ ਆ। ਲੇਕਿਨ ਉਹ 1996 ਤੋਂ ਦੇਖ ਲਓ, ਤੋਂ ਬਾਅਦ ਵੀ ਕਈ ਹਾਦਸੇ ਹੋਏ, ਲੇਕਿਨ ਪੰਜਾਬ ਦੇ ਮੁੰਡਿਆਂ ਨੇ ਆਪਣਾ ਜਿਹੜਾ ਰਵੱਈਆ ਆ ਉਹਨੂੰ ਬਦਲਣ ਦਾ, ਆਪਣੀ ਸੋਚ ਨੂੰ ਬਦਲਣ ਦਾ ਯਤਨ ਨਹੀਂ ਕੀਤਾ, ਜਿਹਦੇ ਕਾਰਨ ਅੱਜ ਪੰਜਾਬ ਦੇ ਮੁੰਡੇ ਜਿਹੜੇ ਵੱਖ-ਵੱਖ ਗੈਰ ਕਾਨੂੰਨੀ ਤਰੀਕੇ ਦੇ ਨਾਲ ਵਿਦੇਸ਼ਾਂ ਵਿੱਚ ਪਹੁੰਚਣ ਦਾ ਯਤਨ ਕਰ ਰਹੇ ਆ, ਉਹਨਾਂ ਨੂੰ ਜਾਨੀ ਤੇ ਮਾਲੀ ਨੁਕਸਾਨ ਵੀ ਉਠਾਉਣ ਦਾ ਜਿਹੜਾ ਉਹਨਾਂ ਦੇ ਉੱਤੇ ਭਾਰ ਪੈ ਰਿਹਾ ਆ। ਕਈਆਂ ਦੀਆਂ ਮੌਤਾਂ ਹੋ ਗਈਆਂ ਰਸਤੇ ਵਿੱਚ ਗੁਜ਼ਰਦਿਆਂ ਹੋਇਆਂ, ਔਰ ਕਈ ਜਿਹੜੇ ਆ ਉਹ ਸਰਹੱਦ ਟੱਪਦੇ ਹੋਏ ਗ੍ਰਿਫਤਾਰ ਕੀਤੇ ਗਏ, ਜਿਨ੍ਹਾਂ ਨੂੰ ਜਾਂ ਤਾਂ ਵਾਪਸ ਮੋੜਿਆ ਗਿਆ ਜਾਂ ਉਹਨਾਂ ਨੂੰ ਕਿਸੇ ਹੋਰ ਤਰੀਕੇ ਦੇ ਨਾਲ ਨਜ਼ਰਬੰਦ ਕਰਕੇ ਉਹਨਾਂ ਦੇ ਉੱਪਰ ਡੈਪੋਰਟੇਸ਼ਨ ਲਗਾ ਦਿੱਤੀ ਗਈ। ਔਰ ਜਿਹਦੇ ਤਹਿਤ ਪਿੱਛੇ ਜਿਹੇ ਅਮਰੀਕਾ ਵਿੱਚੋਂ ਹੀ ਬਹੁਤ ਸਾਰੇ ਮੁੰਡਿਆਂ ਨੂੰ ਵਾਪਸ ਜਿਹੜਾ ਉਹ ਭੇਜਿਆ ਗਿਆ ਹੈ। ਸੋ ਅਸੀਂ ਆਸ ਕਰਦੇ ਹਾਂ ਕਿ ਸਾਡੇ ਪੰਜਾਬ ਦੇ ਮੁੰਡੇ ਜਿਹੜੇ ਵੀ ਵਿਦੇਸ਼ਾਂ ਵਿੱਚ ਜਾਣ ਦੇ ਚਾਹਵਾਨ ਹੋਣ, ਉਹ ਸਹੀ ਤਰੀਕੇ ਦੇ ਨਾਲ ਇੱਥੇ ਪਹੁੰਚਣ ਦਾ ਯਤਨ ਕਰਨ। Thank you very much.